All2news channel ਦੇ ਵਿੱਚ ਤੁਹਾਡਾ ਸਵਾਗਤ। 30 ਸਾਲਾਂ ਤੋਂ ਪੰਛੀਆਂ ਨਾਲ ਪਿਆ ਪਿਆਰ, ਨਿਤਨੇਮ ਚ ਹੈ ਰੋਜ਼ ਪੰਛੀਆਂ ਨੂੰ ਦਾਣਾ ਪਾਉਣਾ, ਠਿਠਰਦੀ ਠੰਡ ਵੀ ਨਹੀਂ ਡਿਗਾ ਸਕੀ ਹੌਸਲਾ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਜਿਸ ਮੌਸਮ ਦੇ ਵਿੱਚ ਬਜ਼ੁਰਗ ਆਪਣੇ ਘਰੋਂ ਬਾਹਰ ਨਹੀਂ ਆਉਂਦੇ, ਉਸ ਮੌਸਮ ਦੇ ਵਿੱਚ ਬਟਾਲਾ ਰੇਲਵੇ ਸਟੇਸ਼ਨ ਤੇ ਪਿਛਲੇ ਕਰੀਬ 30 ਸਾਲ ਤੋਂ ਇੱਕ ਵਿਅਕਤੀ ਰੋਜ਼ ਆਉਂਦਾ ਹੈ, ਜਿਸ ਦੇ ਹੱਥ ਵਿੱਚ ਇੱਕ ਥੈਲਾ ਹੁੰਦਾ ਹੈ ਤੇ ਜੇਬ ਦੇ ਵਿੱਚ ਛੋਟਾ ਸਪੀਕਰ, ਜਿਸ ਵਿੱਚ ਗੁਰਬਾਣੀ ਲਗਾਤਾਰ ਚੱਲਦੀ ਰਹਿੰਦੀ ਹੈ। ਉਹ ਜਦੋਂ ਰੇਲਵੇ ਸਟੇਸ਼ਨ ਤੇ ਪਹੁੰਚਦਾ ਹੈ ਤੇ ਦੀਵਾਰਾਂ ਤੇ ਪਏ ਛੋਟੇ ਡੱਬੇ ਦੇ ਵਿੱਚ ਪਾਣੀ ਪਾਉਂਦਾ ਹੈ, ਨਾਲ ਹੀ ਸਟੇਸ਼ਨ ਦੀਆਂ ਸਾਰੀਆਂ ਦੀਵਾਰਾਂ ਉੱਤੇ ਚਾਵਲ ਆਦਿ ਰੱਖਦਾ ਹੈ। ਜਿੱਦਾਂ ਹੀ ਬਜ਼ੁਰਗ ਦਾਣਾ ਪਾਉਂਦਾ ਹੈ, ਕਬੂਤਰ, ਤੋਤੇ, ਘੁੱਗੀ, ਕਾਂ, ਗਲਹਿਰੀ ਤੋਂ ਇਲਾਵਾ ਕਈ ਹੋਰ ਪੰਛੀ ਤੇ ਜਾਨਵਰ ਦਾਣਾ ਚੁਗਣ ਆ ਜਾਂਦੇ ਨੇ। ਜਦੋਂ ਅਸੀਂ ਇਸ ਬਜ਼ੁਰਗ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹ ਰੇਲਵੇ ਵਿਭਾਗ ਤੋਂ ਮੁਕਤ ਹੋਏ ਨੇ ਤੇ ਪਿਛਲੇ 30 ਸਾਲਾਂ ਤੋਂ ਹੀ ਪੰਛੀਆਂ ਨੂੰ ਦਾਣਾ ਪਾਉਂਦੇ ਆ ਰਹੇ ਨੇ ਤੇ ਨਾਲ ਹੀ ਜਦੋਂ ਕਦੀ ਉਹਨਾਂ ਨੇ ਸ਼ਹਿਰ ਤੋਂ ਬਾਹਰ ਜਾਣਾ ਹੁੰਦਾ ਹੈ, ਪਹਿਲਾਂ ਉਹ ਦਾਣਾ ਪਾਉਂਦੇ ਹਨ ਤੇ ਫਿਰ ਉਹ ਕਿਤੇ ਹੋਰ ਜਾਂਦੇ ਹਨ। ਉਹਨਾਂ ਦੱਸਿਆ ਕਿ ਮੇਰੇ ਸਾਰੇ ਪਰਿਵਾਰ ਦੇ ਲੋਕ ਖੁਸ਼ ਨੇ, ਮੇਰੇ ਬੱਚੇ ਪੜ੍ਹੇ ਲਿਖੇ ਨੇ ਤੇ ਉਹਨਾਂ ਨੇ ਕਦੀ ਵੀ ਉਹਨਾਂ ਨੂੰ ਇਸ ਕੰਮ ਤੋਂ ਮਨਾ ਨਹੀਂ ਕੀਤਾ। ਮੌਸਮ ਕੋਈ ਵੀ ਹੋਵੇ, ਦਾਣਾ ਪਾਉਣ ਉਹਨਾਂ ਨੇ ਰੇਲਵੇ ਸਟੇਸ਼ਨ ਉੱਤੇ ਆਉਣਾ ਹੀ ਹੈ। ਤੁਸੀਂ ਦੇਖ ਰਹੇ ਹੋ all2news ਲਈ ਬੰਟੀ ਸਲਗੋਤਰਾ ਦੀ ਬਟਾਲਾ ਤੋਂ ਇਹ ਵਿਸ਼ੇਸ਼ ਰਿਪੋਰਟ।
ਬਾਪੂ ਜੀ, ਕੀ ਨਾਂ ਜੀ?
ਹਰਭਜਨ ਸਿੰਘ ਜੀ।
ਹਰਭਜਨ ਜੀ, ਕਦੋਂ ਤੋਂ ਇਹ ਦਾਣਾ ਪਾਉਣ ਦਾ ਜਿਹੜਾ ਵਾ ਆਇਆ ਮਨ ਚ ਖਿਆਲ?
ਇਹ 30 ਕੁ ਸਾਲ ਹੋ ਗਏ ਸਾਹਿਬ ਬਹਾਦਰ, 30 ਸਾਲਾਂ ਤੋਂ ਸ਼ੁਰੂ ਕੀਤਾ ਸੀ।
ਅੱਛਾ ਜੀ।
ਪਹਿਲੇ ਲੰਗਰ ਲਾਈਦਾ ਸੀ ਜਦੋਂ ਮੈਂ ਇੱਥੇ ਆਇਆ। ਲੰਗਰ ਤੋਂ ਬਾਅਦ ਫਿਰ ਪ੍ਰਸ਼ਾਦੇ ਵੀ ਵੰਡੀ ਦੇ ਹਨ ਇਹਨਾਂ ਨੂੰ। ਉਸ ਤੋਂ ਬਾਅਦ ਮੈਂ ਪ੍ਰਸ਼ਾਦਾ ਜਿਹੜਾ ਹੈ ਕੁਛ ਹੋਰ ਚੱਕਰ ਚ ਆ ਜਾਂਦਾ, ਦਾਣੇ ਪਾਉਣੇ ਸ਼ੁਰੂ ਕਰਤੇ।
ਅੱਛਾ ਜੀ।
ਅੱਜ ਤੱਕ 30-35 ਸਾਲ ਹੋ ਗਏ ਦਾਣੇ ਪਾਉਂਦੇ ਆ।
ਅਸੀਂ ਦੇਖਿਆ ਤੁਸੀਂ ਛੋਟੇ ਛੋਟੇ ਬਕਸੇ ਵੀ ਲਾਏ।
ਉਹ ਫਿਰ ਪਾਣੀ ਦੀ ਤਰੇਹ ਲੱਗਦੀ ਉਹਨਾਂ ਨੂੰ, ਪਾਣੀ ਵਾਸਤੇ ਲਾਏ ਨੇ ਅਤੇ ਉਹਦੇ ਕਰਕੇ ਫਿਰ ਦੋ ਟਾਈਮ ਲਾਈਦਾ।
ਹਾਂ।
ਪਹਿਲੇ ਗਰਮੀਆਂ 'ਚ ਦੋ ਵਾਰੀ ਅਤੇ ਸਿਆਲ 'ਚ ਇੱਕ ਵਾਰੀ। ਠੰਡ ਆ, ਸ਼ਾਮ ਨੂੰ ਆਇਆ ਨਹੀਂ ਜਾਂਦਾ। 10-11 ਵਜੇ ਮੈਂ ਇੱਥੋਂ ਸਾਢੇ ਕੁ ਬਾਰਾਂ, 12:15 ਜਾਂਦਾ ਅਤੇ ਬਾਅਦ 'ਚ ਨਹੀਂ ਆਈਦਾ ਸ਼ਾਮ ਨੂੰ।
ਪਹਿਲਾਂ ਇਹਨਾਂ ਨੂੰ ਭੋਜਨ ਕਰਾਓ,
ਬਿਲਕੁਲ ਪਹਿਲੇ ਆਪਣੀ ਚਾਹ ਪੀ ਕੇ ਫਿਰ 12 ਵਜੇ ਫੁਲਕਾ ਛਕਣਾ।
ਇਹਨਾਂ ਨੂੰ ਭੋਜਨ। ਜਦੋਂ ਕਿਤੇ ਫਿਰ ਇਹ ਕਦੇ ਕਿਤੇ ਬਾਹਰ ਜਾਣਾ ਪੈਂਦਾ,
ਜੇ ਕਿਤੇ ਬਾਹਰ ਚੱਲ ਜਾਈਏ ਅਤੇ ਜੇ ਟਾਈਮ ਹੈ ਤਾਂ ਸਵੇਰੇ ਪਾ ਦਿਆ, ਜੇ ਮੈਂ ਸ਼ਾਮ ਨੂੰ ਆ ਗਿਆ 2 ਵਜੇ, 3 ਵਜੇ, 4 ਵਜੇ, ਫਿਰ ਪਾ ਦਈਦਾ। ਅਤੇ ਜੇ ਕੋਈ ਦਿਨ ਐਸਾ ਆ ਜਾਂਦਾ ਵੀ ਨਹੀਂ ਪੈਂਦਾ, ਮਾਫੀ ਮੰਗ ਲਈਦੀ।
ਜਿੰਨਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਇਹਨਾਂ ਨੂੰ ਦਾਣਾ ਪਾਉਂਦੇ, ਹੁਣ ਤੇ ਇਹ ਵੀ ਤੁਹਾਨੂੰ ਆਵਾਜ਼ਾਂ ਦਿੰਦੇ ਹੋਣੇ ਆ।
ਦਿੰਦੇ ਜੀ।
ਅੱਛਾ।
ਪਰਸੋਂ ਇੱਦਾਂ ਹੀ ਹੋਇਆ ਮੇਰੇ ਨਾਲ, ਤੇ ਇੱਧਰੋਂ ਮੈਂ ਤੁਰਿਆ ਜਾ ਰਿਹਾ, ਉੱਧਰੋਂ ਪਾ ਕੇ ਆਇਆ, ਡਬਲ ਹੋ ਜਾਂਦਾ ਨਾ ਸਟੇਸ਼ਨ, ਫਿਰ ਅੱਧੇ ਚ ਪਹਿਲੇ ਤਾਂ ਅੱਧੇ ਚ ਬਾਅਦ।
ਹਾਂ।
ਉਹ ਆਂਦਾ ਆ ਜਾ ਹੁਣ ਆ ਜਾ, ਕਿ ਪਿੱਛੇ ਪਿਆ ਰਹਿਣਾ, ਆ ਜਾ ਆ ਜਾ। ਤੈਨੂੰ ਕਈਆਂ ਬੰਦਿਆਂ ਸੁਣਿਆ ਉੱਥੇ, ਉਹ ਕਹਿੰਦੇ ਬਾਪੂ ਤੈਨੂੰ ਪਛਾਣਦੇ ਨੇ। ਮੈਂ ਤੁਹਾਨੂੰ ਵੇਖ ਲਓ ਪਛਾਣਦੇ ਨਾਲ ਨਾਲ। ਇਹ ਕੁਦਰਤ ਦੀ ਦੇਣ ਹੈ, ਮੇਰਾ ਕੋਈ ਵੱਸ ਨਹੀਂ। ਜੇ ਰੱਬ ਨੇ ਇਸ ਰਾਹ ਪਾਇਆ ਤੇ ਕੀ ਹੁੰਦਾ, ਕਮਾਈ ਚੋਂ ਕੁਛ ਪੂਰਿਆ ਜਾਏ ਤੇ। ਬਾਕੀ ਇਹ ਹੈ ਕਿ ਮੇਰੇ ਇੱਥੇ ਘਰ ਹੁੰਦਾ ਸੀ ਸਟੇਸ਼ਨ ਦੇ ਸਾਹਮਣੇ, ਕਿਸੇ ਨੂੰ ਨਿਰਾਸ਼ਾ ਨਹੀਂ ਜਾਣ ਦਿੱਤਾ। ਫੁਲਕਾ ਛਕਣਾ ਆ ਜਾਓ, ਜਿਹਨੂੰ ਵੀ ਆਖਣਾ, ਜੇ ਕਿਸੇ ਨੇ ਆਖਣਾ ਉਹਨੇ ਆਖਣਾ ਚੱਲ ਜਾਓ ਮਿਸਤਰੀ ਦੇ ਘਰ। ਤੇ ਇਹਨਾਂ
ਇਹ ਬਾਪੂ ਜੀ, ਸੁਭਾਅ 'ਚ ਨਰਮੀ ਜਾਂ ਹਲੀਮੀ ਇਹ ਜਦੋਂ ਇਹਨਾਂ ਨਾਲ ਜੁੜੇ ਉਦੋਂ ਆਈ ਕਿ ਜਾਂ ਬਚਪਨ ਤੋਂ ਹੀ ਸੀ?
ਦੇਖੋ, ਬਚਪਨ ਤੋਂ ਜਦੋਂ ਇਹ ਡੰਗਰ ਚਾਰਦੇ ਸੀ, ਸਾਧਾਂ ਨਾਲ ਬਹੀਦਾ ਸੀ, ਖੂਹ ਚੋਂ ਪਾਣੀ ਕੱਢਦੇ ਸੀ। ਸਾਡਾ ਜਨਮ ਭੂਮੀ ਸਾਡੀ ਹਰਿਆਣੇ 'ਚ ਹੈ, ਲਾਡਵਾ ਸ਼ਹਿਰ, ਪਿੰਡ ਨਵਾਰ ਸੀ। ਜਦੋਂ ਉੱਥੋਂ ਅਸੀਂ 13-14 ਸਾਲ ਦੇ ਹੋਏ, ਜਦੋਂ ਅਸੀਂ ਕੰਮ ਤੇ ਸਿੱਖੇ ਹਾਂ, ਸਾਡਾ ਭਰਾ ਉਸਤਾਦ ਹੈ ਲੁਹਾਰ ਦਾ, ਲੁਹਾਰਾ, ਤਰਖਾਣਾ, ਰਾਜਾ, ਸਾਰੇ ਮੈਂ ਕੰਮ ਕਰਦਾ ਹਾਂ। ਪਰ ਹੁਣ ਨਹੀਂ ਹੁੰਦਾ, ਹੁਣ ਤਾਂ ਖਤਮ ਹੋ ਗਈ ਗੱਲ।
ਬੱਚੇ ਕਿਹੜੇ ਕਿਹੜੇ ਨੌਕਰੀ?
ਇੱਕ ਆਜ਼ਾਦ ਹੀ ਨੇ ਉਹ, ਕੋਈ ਨੌਕਰੀ ਨਹੀਂ। ਇੱਕ ਉੱਧਰ ਕਰਦਾ, ਉਹ ਬਾਹਰ ਹੈ, ਉਸ ਪਾਸੇ ਹੈ। ਇਹ ਇੱਥੇ ਦਾਰਾ ਸਲਾਮ 'ਚ ਮੇਰਾ ਕੁਆਟਰ ਹੈ। ਇਹ ਵੀ ਰੱਬ ਨੇ ਦਿੱਤਾ, ਸਾਡਾ ਕੋਈ ਹਿੰਮਤ ਨਹੀਂ ਅਸੀਂ ਲੈ ਲਈ, ਸੱਚੀ ਗੱਲ।
ਬੱਚੇ ਜਾਂ ਪਰਿਵਾਰ ਆਖਦਾ ਕਿ ਸਰਦੀ ਬੜੀ?
ਕੁਛ ਨਹੀਂ ਆਂਦੇ, ਆਵੇ ਕੋਟ ਥੱਲਿਓਂ ਕੋਟੀ ਸਭ ਕੁਛ ਹੈ। ਉਹ ਨਹੀਂ ਇਹਨੇ ਕਦੇ ਕਿ ਤੂੰ ਠੰਡ ਹੈ ਜਾਣਾ ਨਹੀਂ, ਬਾਰਿਸ਼ ਹੋਵੇ ਕੁਛ ਹੋਵੇ, ਕਹਿੰਦੇ ਤੇਰਾ ਟਾਈਮ ਹੋ ਗਿਆ। ਮੈਂ 9:15, 9:35 ਤੇ ਘਰੋਂ 25 ਤੇ ਨਿਕਲਣਾ, 35 ਤੇ ਆ ਜਾਣਾ। ਤੇ ਦਿਲ ਕਰੇ ਘੱਟ ਤੋਂ ਘੱਟ 11 ਵਜੇ ਤੱਕ ਤਾਂ ਮੈਂ ਰਹਿੰਦਾ ਹੀ ਹਾਂ ਪੱਕਾ।
ਕੁਝ ਲੋਕਾਂ ਨੂੰ ਵੇਖਿਆ ਤੁਸੀਂ ਟੌਫੀਆਂ ਵੀ ਵੰਡਦੇ ਹੋ।
ਉਹ ਫਿਰ ਹੁਣ ਜਿਹੜਾ ਸਤਿ ਸ੍ਰੀ ਅਕਾਲ ਬੁਲਾਉਂਦਾ, ਸਾਡੇ ਗੁਰੂ ਪ੍ਰਸ਼ਾਦ ਦਿੰਦੇ ਸੀ, ਪਤਾਸਾ ਦਿੰਦੇ ਸੀ, ਤੇ ਮੇਰੇ ਮਨ 'ਚ ਇਹ ਗੱਲ ਆਈ, ਜਿਹੜਾ ਸਤਿ ਸ੍ਰੀ ਅਕਾਲ ਬੁਲਾਉਂਦਾ ਉਹ ਖਾਲੀ ਤੁਰ ਜਾਂਦਾ, ਕੀ ਫਰਕ ਪੈਂਦਾ? ਜੇ ਦੋ ਇੱਧਰ ਜਾਂਦਾ ਤੇ 100 ਇੱਧਰ ਵੀ ਜਾਏਗਾ, ਫਿਰ ਆਪ ਵੀ ਤਾਂ ਹੀ ਖਾਂਦੇ ਹਾਂ।
ਮੈਂ ਵੇਖਿਆ ਬੱਚੇ ਵੀ ਭੱਜ ਭੱਜ ਆਉਂਦੇ ਤੁਹਾਡੇ।
ਇਸੇ ਤਰ੍ਹਾਂ ਉਹਨੂੰ ਭੇਤ ਹੈ, ਆਉਂਦੇ ਉਹਦੇ ਕੋਲ ਜਿਹੜਾ ਪਿਆਰ ਕਰਦਾ। ਅੱਜ ਤੁਸੀਂ ਕਿੱਦਾਂ ਆ ਗਏ? ਕੁਛ ਵੇਖ ਕੇ, ਕੁਛ ਭਾਵਨਾ ਦਾ ਦੇਣ ਵਾਲਾ ਸਭ ਕੁਛ ਉਹ ਦਿੰਦਾ। ਠੀਕ ਨੇ ਆਪੋ ਆਪਣੇ ਥਾਂ। ਵੱਡਾ ਬੱਚਾ ਉੱਧਰ ਹੈ, ਨਾ ਕਦੇ ਮੰਗਿਆ ਨਾ ਕੁਝ ਉਹਨੂੰ ਦਿੱਤਾ। ਜਾਂਦੇ ਆਉਂਦੇ ਆਉਂਦੇ ਪੋਤਰੀਆਂ ਦੋ, ਇੱਕ ਪੋਤਰਾ। ਵੱਡੀ ਗੁੱਡੀ ਦਾ ਇੱਕ ਮੁੰਡਾ ਇੱਕ ਕੁੜੀ ਹੈ, ਉਹ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ 'ਚ ਲੱਗਾ ਹਰਿਮੰਦਰ ਸਾਹਿਬ। ਉਹ ਵੀ ਖੁਸ਼ੀ ਦੀ ਦਿਹਾੜੀ ਹੈ। ਦੋ ਬੇਟੀਆਂ ਨੇ, ਅਪ ਟੂ ਡੇਟ ਨੇ। ਇੱਕ ਡਾਇਰੈਕਟਰ ਹੈ, ਡਰਾਮੇ ਕਰਾਉਂਦੀ ਹੈ, ਉਹ 9 ਸਾਲ ਲਾਏ ਨੇ DAV ਸੈਂਟਰੀ 'ਚ। ਤੇ ਵੱਡੀ ਨੇ ਤਬਲਾ ਸੰਗੀਤ ਕੀਤਾ, ਨਰਸ ਦਾ ਕੋਰਸ ਕੀਤਾ, ਅੱਗੇ ਸ਼ਾਦੀ ਮਿਲ ਉਮਰ ਹੋ ਗਈ।
ਪੜ੍ਹੇ ਲਿਖੇ ਸੀ।
ਅਸੀਂ ਦੋਏ ਅਨਪੜ੍ਹ ਹਾਂ।
ਬਹੁਤ ਧੰਨਵਾਦ ਤੁਹਾਡਾ।
ਸਾਡਾ।